ਇਹ ਵੇਖੋ, ਆਪਾਂ ਨਵਾਂ ਫਿਸ਼ ਪੌਂਡ ਲੈ ਕੇ ਆਏ ਆਂ ਅੱਜ। ਇਹਦੇ ਵਿੱਚ ਨਿੱਕੀਆਂ ਨਿੱਕੀਆਂ ਮੱਛੀਆਂ ਹੈਗੀਆਂ ਵਾ, ਨਾਲ ਕੱਚ ਦਾ ਫਿਸ਼ ਪੌਂਡ ਬਣਿਆ। ਆਓ ਤੁਹਾਨੂੰ ਆਪਾਂ ਓਪਨਿੰਗ ਕਰਕੇ ਦਿਖਾਉਂਦੇ ਆਂ। ये फिश पॉन्ड नया खोलेंगे हम, निकलेंगी छोटी छोटी मच्छियाँ। ਤੇ ਨਵਾਂ ਫਿਸ਼ ਪੌਂਡ ਲਿਆਂਦਾ ਨੂਰ ਆਪਾਂ। ਆਪਾਂ ਨਵਾਂ ਫਿਸ਼ ਪੌਂਡ ਲਿਆਂਦਾ ਵਾ, ਕੱਚ ਦਾ ਵਾ, ਵਿੱਚ ਛੋਟੀਆਂ ਜਿਹੀਆਂ ਮੱਛੀਆਂ ਵਾ, ਬੜੀਆਂ ਪਿਆਰੀਆਂ ਮੱਛੀਆਂ ਹੈਗੀਆਂ ਵਾ। ਤੇ ਇਹਨੂੰ ਹੁਣ ਖੋਲ੍ਹਣਾ ਕਿਸ ਤਰ੍ਹਾਂ, ਉਹਨੇ ਚੰਗੀ ਟੇਪ ਲਾ ਤੀ ਐ ਯਾਰ। ਨੂਰ, ਏਦਾਂ ਕਰ, ਤੂੰ ਕੈਂਚੀ ਲੈ ਕੇ ਆ ਜਾ ਕੇ, ਠੀਕ? ਅਰੇ ਯਾਰ, ਕੈਂਚੀ ਲੈ ਕੇ, ਟਾਈਮ ਬੜਾ ਹੋ ਗਿਆ ਵਾ, ਕੱਟੀਏ ਇਹਨਾਂ ਨੂੰ। ਇੱਥੋਂ ਟੇਪ ਕੱਟਾਂਗੇ, ਚਲੋ। ਇੱਥੋਂ ਕੱਟ ਗਈ ਟੇਪ। ਰੁਕ ਜਾ, ਰੁਕ ਜਾ। ਉਹ ਕਿੱਡਾ ਪਿਆਰਾ ਢੱਕਣ ਦਿੱਤਾ ਈ ਉਹਨੇ, ਹਨਾ? ਇਹ ਮੇਰੇ ਹਿਸਾਬ ਨਾਲ ਉਹਦੇ ਉੱਤੇ ਲੱਗਣਾ ਈ। ਆਹ ਵੇਖ, ਇਹ ਤਾਂ ਖੁੱਲ੍ਹ ਵੀ ਜਾਂਦਾ ਈ। ਆਹ ਵੇਖ, ਇੱਥੇ ਖੁੱਲ੍ਹ ਵੀ ਜਾਂਦਾ ਈ। ਓਏ ਹੋਏ ਹੋਏ। ਹਾਂ, ਕਿੱਡਾ ਸੋਹਣਾ ਢੱਕਣ ਦਿੱਤਾ ਉਹਨਾਂ ਨੇ। ਇਹਦੇ ਉੱਪਰ ਨਿਸ਼ਾਨ ਬਣੇ ਹੋਏ, ਨਾਲ ਕੱਟ ਬਣਿਆ ਹੋਇਆ ਵਾ। ਇੱਥੋਂ ਖੁੱਲ੍ਹ ਵੀ ਜਾਂਦਾ ਵਾ, ਇੱਥੋਂ ਲੌਕ ਵੀ ਹੋ ਜਾਂਦਾ। ਆਹ ਵੇਖੋ, ਇਹ ਇੱਕ ਮਿੰਟ ਰੁਕ ਜਾਓ। ਆਹ ਵੇਖੋ, ਇੱਥੋਂ ਲੱਗ ਗਿਆ, ਇੱਥੋਂ ਲੌਕ ਵੀ ਲੱਗ ਗਿਆ। ਦੇਖੋ ਕਿੱਡਾ ਪਿਆਰਾ ਢੱਕਣ ਹੈਗਾ ਇਹਦਾ। ਆਹ ਮੱਛੀਆਂ। ਹਾਂ, ਨਹੀਂ ਨਹੀਂ, ਇੱਥੇ ਰੱਖੋ ਬੇਟਾ, ਇੱਥੇ ਰੱਖੋ। ਆਹ ਕੈਂਚੀ। ਆਹ ਨੂਰ। ਓ ਵਾਓ। ਓਏ, ਆ ਵੇਖ ਨੂਰ, ਉਹਨਾਂ ਨੇ ਆ ਵੀ ਦਿੱਤਾ ਈ। ਕਿਆ ਬਾਤ। ਓਏ, ਆ ਮੇਰੇ ਹਿਸਾਬ ਨਾਲ ਉਹਦੀ ਦਵਾਈ ਹੈਗੀ ਓ, ਹਨਾ? ਦਵਾਈ ਨਹੀਂ, ਉਹਦੀ ਫੂਡ ਹੋਣਾ ਈ।
ਭੋਜਨ ਆ ਇਹਦਾ।
ਹਾਂ, ਫੂਡ ਈ। ਇਹ ਦਿੱਤਾ ਉਹਨਾਂ ਟੋਕੀਓ, ਟੋਕੀਓ ਫੂਡ ਦਿੱਤਾ ਨਾਲ। ਇੰਨੇ ਕੁ ਦਾਣੇ ਹੈਗੇ ਇਹਦੇ ਵਿੱਚ। ਪੱਥਰ ਪੁੱਥਰ ਨਹੀਂ ਮਿਲਣਾ ਪੁੱਤ। ਹਾਂ, ਹਾਂਜੀ, ਹਾਂਜੀ, ਇਹ ਬਾਅਦ ਚ। ਨਹੀਂ ਨਹੀਂ, ਪੱਥਰ ਨਹੀਂ ਮਿਲਣਾ ਪੁੱਤ। ਓਹੋ, ਵਾਓ, ਇਹਦੇ ਵਿੱਚ ਮੱਛੀਆਂ ਈ। ਆ ਵੇਖ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਹੋਰ ਵੀ ਮੱਛੀਆਂ ਹੈਗੀਆਂ ਵਾ ਕਿ ਨਹੀਂ? ਓਏ ਵਾਓ, ਉਹ ਕਿੰਨੀਆਂ ਪਿਆਰੀਆਂ ਮੱਛੀਆਂ ਈ। ਕਿੰਨੀਆਂ ਮੱਛੀਆਂ ਵਾ? 6, ਛੇ ਮੱਛੀਆਂ ਈ। ਰੁਕ ਜਾ, ਰੁਕ ਜਾ, ਇੱਕ ਮਿੰਟ। ਦੋ ਤੇ ਚਾਰ, ਦੋ, ਛੇ, ਛੇ ਮੱਛੀਆਂ। ਫਟ ਨਾ ਜਾਵੇ, ਮੱਛੀਆਂ ਮਰ ਜਾਣੀਆਂ।
ਛੋਟੇ ਛੋਟੇ ਬੱਚੇ।
ਮੈਂ ਤੈਨੂੰ ਬਾਜ਼ਾਰੋਂ ਲਿਆ ਦੂੰਗਾ। ਉਹ ਆ ਦੇਖੋ ਕਿੰਨਾ ਪਿਆਰਾ ਬੂਟਾ ਵਾ, ਵਿੱਚੋਂ ਨਿਕਲਿਆ ਬੂਟਾ।
ਮੈਨੂੰ ਛੋਟਾ ਹੀ ਪੱਥਰ ਦੇ ਦਿਓ।
ਹਾਂ, ਬਾਅਦ ਚ ਦੇ ਦਾਂਗਾ। ਤੇ ਆਹ ਐਕੁਏਰੀਅਮ ਹੈਗਾ ਵਾ। ਓਏ ਹੋਏ, ਉੱਥੇ ਮੈਨੂੰ ਛੋਟਾ ਜਿਹਾ ਲੱਗਣ ਡਿਆ ਸੀ। ਜਿਹੜੀ ਦੁਕਾਨ ਤੋਂ ਮੈਂ ਲਿਆ ਵਾ ਨਾ, ਉੱਥੇ ਇਹਦੇ ਨਾਲ ਦੇ ਹੋਰ ਵੀ ਵੱਡੇ ਵੱਡੇ ਪੱਥਰ ਹੈਗੇ, ਐਕੁਏਰੀਅਮ ਹੈਗੇ ਸੀ। ਓਏ, ਇਹ ਨਹੀਂ ਮਿਲਣਾ। ਉੱਥੇ ਹੋਰ ਵੀ ਵੱਡੇ ਵੱਡੇ ਸੀ ਤੇ ਉਹਦੇ ਸਾਹਮਣੇ ਮੈਨੂੰ ਨਿੱਕਾ ਜਿਹਾ ਲੱਗਣ ਡਿਆ ਤੇ ਇੱਥੇ ਆ ਕੇ ਕਿੱਡਾ ਵੱਡਾ ਲੱਗਣ ਡਿਆ। ਆਹ ਵੇਖੋ, ਇਹਦੇ ਵਿੱਚ ਉਹਨਾਂ ਨੇ ਆਹ ਪੱਥਰ ਵੀ ਪਾਏ ਹੋਏ ਆ, ਆਹ ਪੱਥਰ ਪਾਏ ਹੋਏ ਆ।
ਇਹ ਸਵੇਰੇ, ਇਹ ਅਸਲ ਦੇ ਵਿੱਚ ਨਾ ਸਾਡਾ ਨਹੀਂ ਹੈਗਾ, ਇਹ ਕਿਸੇ ਮੈਡਮ ਦਾ ਵਾ, ਉਹਨਾਂ ਨੇ ਮੇਰੇ ਕੋਲ ਮੰਗਾਇਆ, ਉਹਨਾਂ ਕੋਲ ਪਰਚੇਜ਼ ਨਹੀਂ ਹੋ ਪਾ ਰਿਹਾ ਤੇ ਉਹਨਾਂ ਨੇ ਕਿਹਾ ਸੀ ਕਿ ਹਰਪਿੰਦਰ ਸਾਹਿਬ, ਤੁਸੀਂ ਮੰਗਾ ਦਿਓ, ਤੇ ਅੱਜ ਮੈਂ ਉਹਨਾਂ ਨੂੰ ਆਹ ਲਿਆ ਕੇ ਦਿੱਤਾ। ਆਹ ਹੈਗਾ ਵਾ, ਵੇਖੋ ਕਿੱਡਾ ਪਿਆਰਾ। ਇਹਦੇ ਵਿੱਚ ਆਹ ਛੇ ਮੱਛੀਆਂ। ਓਹੋ, ਪਹਿਲਾਂ ਪਾਣੀ ਸਾਫ਼ ਸੀ, ਆਹ ਵਿੱਚ ਦਾਣੇ ਦੂਣੇ ਜਿਹੇ ਵੇਖੋ।
ਕੀ ਕਰਦੇ ਆ?
ਆਹ ਮੱਛੀਆਂ ਵਾ, ਉਹ ਮੈਨੂੰ ਜੇਹੜੀ ਦੁਕਾਨ ਤੋਂ ਆਪਾਂ ਲਿਆਂਦੀਆਂ ਨਾ, ਉਹ ਮੈਨੂੰ ਕਹਿੰਦਾ ਸੀ ਕਿ ਭਾਜੀ, ਆਹ ਮੱਛੀਆਂ ਜੇ ਤੁਸੀਂ ਸਵੇਰੇ ਕਿਤੇ ਖੜਨੀਆਂ ਦੂਰ ਨਾ, ਤੇ ਇਹ ਮੱਛੀਆਂ ਨੂੰ ਕਿਸੇ ਭਾਂਡੇ ਵਿੱਚ ਕੱਢ ਲਿਓ। ਤੇ ਹੁਣ ਮੈਂ ਇਹਨਾਂ ਨੂੰ ਇਸ ਤਰ੍ਹਾਂ ਕਰਦਾ ਕਿ ਇੱਕ ਪਤੀਲਾ ਹੈਗਾ ਆਪਣੇ ਕੋਲ, ਮੈਂ ਇਹਨਾਂ ਮੱਛੀ ਨੂੰ ਪਤੀਲੇ 'ਚ ਕੱਢ ਲੂੰਗਾ, ਸਵੇਰੇ ਫੇਰ ਇਸੇ ਲਿਫਾਫੇ 'ਚ ਪਾ ਕੇ ਤੇ ਨਾਲ ਲੈ ਜਾਊਂਗਾ। ਹੁਣ ਮੈਂ ਪਤੀਲਾ ਲਿਆ ਕੇ ਤੇ ਇਹਦੇ ਵਿੱਚ ਕੱਢ ਲੈਣਾ।
ਆਹ ਫਿਸ਼ ਦਾ ਖਾਣਾ ਵਾ, ਆਹ ਫਿਸ਼ ਦਾ ਪੌਦਾ ਵਾ, ਆਹ ਫਿਸ਼ ਦਾ, ਆਹ ਫਿਸ਼ ਫਲੋਰ ਦਾ ਢੱਕਣ ਆ, ਹੈ ਨਾ? ਇੱਕ ਮਛਲੀ ਮਰ ਗਈ।
ਨਹੀਂ ਤੋ।
ਪਕੜਾ, ਪਕੜਾ। ਤਾਊ, ਛੋਟਾ ਲੈ ਲੈ।
ਇੱਕ ਮਿੰਟ।
ਅੱਧੇ ਮੌਜਾਂ ਹੀ ਮੌਜਾਂ।
ਹਾਂ, ਮੈਂ ਚੱਲਾ ਵਾਂ ਇੱਕ ਡੂੰਘਾ ਲੈਣ ਜਾਂ ਪਤੀਲਾ ਲੈਣ, ਤੇ ਮੈਂ ਨਾਲ ਬੱਚਿਆਂ ਨੂੰ ਲੈ ਚੱਲਾ ਵਾਂ, ਕਿਉਂਕਿ ਮੈਨੂੰ ਡਰ ਆ ਜੇ ਇੱਥੇ ਰਹਿ ਗਏ ਤੇ ਇਹਨਾਂ ਨੇ ਕੈਂਚੀ ਮਾਰ ਕੇ ਜਾਂ ਕਿਸੇ ਚੀਜ਼ ਮਾਰ ਕੇ ਤੇ ਮੱਛੀਆਂ ਦੇਣੀਆਂ ਮਾਰ, ਤੇ ਮੈਂ ਸਵੇਰੇ ਮੱਛੀਆਂ ਦੇਣੀਆਂ, ਨਾ ਕਿ ਮੱਛੀਆਂ ਦੀਆਂ ਲਾਸ਼ਾਂ। ਚਲੋ ਆਓ ਓਏ, ਚੱਲੀਏ। ਅਰੇ ਨਹੀਂ ਨਹੀਂ ਨੂਰ, ਓਏ ਯਾਰ, ਇਹਦੇ ਵਿੱਚ ਪਾ ਲੈਨੇ ਆ, ਸਹੀ ਹੈ ਅਰਮਾਨ ਨਾਲ। ਆ ਚਲੋ। ਆਹ ਐਕੁਏਰੀਅਮ ਦਾ ਸਮਾਨ ਮੈਂ ਇਹਦੇ ਵਿੱਚ ਹੀ ਪਾ ਦੇਣਾ ਵਾ, ਤਾਂ ਜੋ ਮੈਨੂੰ ਸਵੇਰੇ ਚੇਤਾ ਰਹੂਗਾ। ਤੇ ਠੀਕ ਆ, ਆਹ ਢੱਕਣ, ਓਏ ਹੋਏ, ਕਿੱਡਾ ਸ਼ਾਨਦਾਰ ਤੇ ਕਿੱਡਾ ਪਿਆਰਾ ਢੱਕਣ ਆਇਆ। ਨੂਰਾ ਵੇਖ, ਢੱਕਣ ਉੱਤੇ ਆ ਗਿਆ ਈ ਆਰਾਮ ਨਾਲ। ਹੈ ਨਾ?
ਹਾਂ ਹਾਂ, ਵੇਖ ਲੈ, ਵੇਖ ਲੈ ਜੋ। ਠੀਕ ਹੈ, ਇਹਨੂੰ ਹੁਣ ਮੈਂ ਮੂਧਾ ਕਰਕੇ ਇਹਦੇ ਉੱਤੇ ਰੱਖ ਦੇਣਾ ਵਾ। ਤੇ ਆਹ ਐਕੁਏਰੀਅਮ ਮੈਂ ਰੱਖ ਦੇਣਾ ਸੋਫੇ ਦੇ ਉੱਤੇ, ਇੱਧਰ ਰੱਖ ਦੇਣਾ, ਠੀਕ ਹੈ। ਹੁਣ ਆਪਾਂ ਕੱਢਾਂਗੇ ਮੱਛੀਆਂ ਪਾਣੀ ਚੋਂ ਬਾਹਰ। ਠੀਕ ਹੈ। ਜੋਤ, ਇਹ ਮੱਛੀਆਂ ਬਗਾਨੀਆਂ ਪੁੱਤ, ਇਹਨੂੰ ਫੜਨਾ ਨਹੀਂ, ਛੇੜਨਾ ਨਹੀਂ। ਮੈਂ ਕੁੰਡੀ ਨਹੀਂ, ਤੂੰ ਤਾਲਾ ਹੈਗਾ ਕਮਰੇ ਨੂੰ, ਮੈਂ ਤਾਲਾ ਮਾਰ ਕੇ ਆਣਾ।
ਇੱਕ ਲੈਣੀ ਹੈ।
ਨਹੀਂ ਨਹੀਂ, ਇੱਕ ਨਹੀਂ ਮਿਲਣੀ, ਇਹ ਖਾਣ ਵਾਲੀ ਥੋੜੀ ਨਾ। ਹਾਂ, ਮੱਛੀਆਂ ਉਹ ਕਹਿੰਦਾ ਸੀ ਕਿ ਕੱਢ ਲਏ ਤੇ ਹੁਣ ਮੈਂ ਰਬੜ ਲਿੱਤੀ ਆ ਖੋਲ੍ਹ ਤੇ ਹੁਣ ਇਹਨਾਂ ਮੱਛੀਆਂ ਨੂੰ ਮੈਂ ਹੌਲੀ ਜਿਹੀ ਕੱਢ ਲੂੰਗਾ ਇਹਦੇ ਵਿੱਚ, ਡੂੰਘੇ ਦੇ ਵਿੱਚ, ਤਾਂ ਜੋ ਸਵੇਰੇ, ਠੀਕ ਹੈ। ਹਾਂ ਨੀਤੂ, ਲਾਗੇ ਆ ਜਾ।
चलो फिर दोस्तों, हम मछली को खोल लगे हैं। चलो चलो, पानी हो गया अंदर, मछलियाँ ना मर जाए। क्या करें हम, मछलियाँ तो मर जाए। ए, ਕਿੱਥੇ ਗਈ?
ਤੇਰੀ ਭਲੀ ਹੋ ਜੇ, ਬੜੀਆਂ ਤੇਜ਼ ਈ ਓਏ। ਓਏ, ਉਹ ਤਾਂਹ ਚੜ੍ਹ ਗਈ ਵਾ ਵੇ। ਉਹ ਲਫਾਫੇ ਤਾਂਹ ਚੜ੍ਹ ਗਈ ਨੂਰ, ਵੇਖਣ ਡਿਆ? ਓਏ, ਆ ਗਈ ਵਿੱਚ।
ਹੱਥ ਲਾ ਕੇ ਵੇਖਾਂ।
ਲਫਾਫਾ ਇੱਥੇ ਰੱਖ ਦੇਣਾ ਮੈਂ।
ਹੱਥ ਲਾ ਕੇ ਵੇਖਾਂ।
ਨਾ ਨਾ, ਹੱਥ ਨਹੀਂ ਲਾਉਣਾ ਪੁੱਤ। ਉਹ ਕਹਿੰਦੇ ਸੀ ਨਾ ਮੱਛੀ ਨਾਲ ਹੱਥ ਨਹੀਂ ਲਾਉਣਾ।
ਓਏ।
ਵਾਓ, ਨਿੱਕੀਆਂ ਨਿੱਕੀਆਂ ਪਿਆਰੀਆਂ ਪਿਆਰੀਆਂ ਮੱਛੀਆਂ। ਆ ਵੇ, ਆ ਵੇ। ਹੱਥ ਨਹੀਂ ਲਾਉਣਾ, ਇਸ ਤਰ੍ਹਾਂ, ਇਸ ਤਰ੍ਹਾਂ ਫੜ ਕੇ ਵੇਖ ਲੈ ਬਸ। ਉਹ ਨਹੀਂ ਨਹੀਂ, ਇਹ ਹੱਥ ਹੁੱਥ ਨਹੀਂ ਲਾਉਣਾ ਇਹਨਾਂ ਨੂੰ।
ਫੜ ਕੇ ਖਲਾ।
ਉਹ ਮਰ ਜਾਂਦੀ, ਹੱਥ ਲਾਇਆ, ਹੱਥ ਨਹੀਂ ਲਾਉਣਾ।
ਚੱਲ। ਉਹ ਫੂਕ ਨਾ ਮਾਰ।